ਮਹਾਰਾਜ ਦੀਨੇ ਕਾਂਗੜ ਦੀ ਧਰਤੀ ਤੇ ਗਏ, ਉੱਥੇ ਜਾ ਕੇ ਪਲੰਘਾ ਲਾ ਕਰਕੇ ਸੱਜੇ ਨੇ ਤੇ ਮਹਾਰਾਜ ਨੇ ਉੱਥੇ ਕਾਹੀ ਦਾ ਬੂਟਾ ਲੱਗਾ ਸੀ, ਉਹਦੇ ਵੱਲ ਵੇਖੀ ਜਾਣ, ਪ੍ਰਸ਼ਾਦਾ ਪਾਣੀ ਕੁਝ ਨਾ ਛਕਣ। ਨੂਰੇ ਮਾਹੀ ਨੂੰ ਤੋਰਿਆ ਸੀ ਸਰਹੰਦ ਦੇ ਵੱਲ। ਨੂਰਾ ਮਾਹੀ ਸਰਹੰਦ ਗਿਆ ਸੀ। ਮਹਾਰਾਜ ਭਾਈ ਦਇਆ ਸਿੰਘ ਨੂੰ ਕਹਿੰਦੇ, ਵੇਖੋ ਨੂਰੇ ਮਾਹੀ, ਅੱਜ ਵੀ ਉੱਥੇ ਉਹਦਾ ਕਰੀਰ ਦਾ ਬੂਟਾ ਲੱਗਾ ਜਿਹਦੇ ਉੱਤੇ ਭਾਈ ਦਇਆ ਸਿੰਘ ਨੇ ਚੜ੍ਹ ਕੇ ਵੇਖਿਆ ਸੀ ਕਿ ਕਿੱਥੇ ਕੁ ਆਉਂਦਾ ਨੂਰਾ ਮਾਹੀ। ਮਹਾਰਾਜ ਨੇ ਕਿਹਾ ਸੀ, ਜਾਓ ਸਾਡੇ ਨਿੱਕੇ ਸਾਹਿਬਜ਼ਾਦਿਆਂ ਦੀ ਵੀ, ਮਾਤਾ ਜੀ ਦੀ ਵੀ ਲੈ ਕੇ ਆਓ ਖਬਰ ਕਿ ਉਹ ਸਾਨੂੰ ਚੇਤੇ ਵੀ ਕਰਦੇ ਤੇ ਭੁੱਲ ਗਏ ਨੇ। ਉਹ ਖਬਰ ਲੈਣ ਗਿਆ ਸੀਗਾ। ਸਮਾਂ ਆਪਣੀ ਚਾਲੇ ਚੱਲਦਾ ਰਿਹਾ। ਨੂਰਾ ਮਾਹੀ ਵਾਪਸ ਆਇਆ ਤੇ ਮਹਾਰਾਜ ਕਾਹੀ ਦੇ ਬੂਟੇ ਕੋਲੇ ਬੈਠੇ ਤੇ ਹੱਥ ਦੇ ਵਿੱਚ ਤੀਰ ਫੜਿਆ, ਤੀਰ ਨੂੰ ਲਸ਼ਕਾਈ ਜਾਣ, ਲਸ਼ਕਾਈ ਜਾਣ ਰੇਤਾ ਦੇ ਨਾਲ। ਨੂਰਾ ਮਾਹੀ ਨੇ ਆਣ ਕੇ ਜਦੋਂ ਮਹਾਰਾਜ ਕੋਲੇ ਬੈਠਾ, ਸਤਿਗੁਰਾਂ ਨੇ ਗੱਫਾ ਪਾਣੀ ਛਕਾਇਆ। ਕਹਿੰਦੇ, ਦੱਸੋ ਨੂਰੇ ਮਾਹੀ ਜੀ, ਸਾਡੇ ਛੋਟੇ ਸਾਹਿਬਜ਼ਾਦੇ ਕਿੱਥੇ ਨੇ? ਉਹ ਅੱਖਾਂ 'ਚੋਂ ਪਾਣੀ ਆ ਗਿਆ, ਰੋਣ ਲੱਗ ਪਿਆ। ਕਹਿੰਦਾ, ਮਹਾਰਾਜ ਜੀ, ਮੈਂ ਤਾਂ ਇਹ ਵੇਖਿਆ ਸੀ ਜਿੱਥੇ ਤੁਹਾਡੇ ਪੁੱਤਰਾਂ ਦੇ ਸਰੀਰ ਪਏ ਸਨ, ਧੌਣਾਂ ਵੱਖ ਸੀ ਤੇ ਕੀੜੀਆਂ ਦੇ ਢੇਰ ਲੱਗੇ ਸੀ ਤੁਹਾਡੇ ਸਾਹਿਬਜ਼ਾਦਿਆਂ ਦੇ ਕੋਲ, ਤੇ ਇੱਲਾਂ ਆਉਂਦੀਆਂ ਸੀ ਅਸਮਾਨਾਂ ਦੇ ਵਿੱਚੋਂ ਤੇ ਬੋਟੀਆਂ ਭਰ ਕੇ ਮਾਸ ਦੀਆਂ ਅਸਮਾਨ ਨੂੰ ਲੈ ਜਾਂਦੀਆਂ ਸੀ। ਮਹਾਰਾਜ, ਮੇਰੀ ਭੈਣ ਦੱਸਦੀ ਸੀ ਕਿ ਤੁਹਾਡੇ ਸਾਹਿਬਜ਼ਾਦਿਆਂ ਨੂੰ ਨਾ ਪਿੱਪਲ ਦੇ ਦਰਖਤ ਦੇ ਨਾਲ ਬੰਨ੍ਹ ਕੇ ਇਹਨਾਂ ਮੁਸਲਮਾਨਾਂ ਦੇ ਜਵਾਕਾਂ ਨੇ ਗਲੇਲਾਂ ਫੜ ਕੇ ਨਿਸ਼ਾਨੇ ਲਾਏ। ਮੇਰੀ ਭੈਣ ਕਹਿੰਦੀ ਸੀ 100 ਘੜਾ ਠੰਡੇ ਪਾਣੀ ਦਾ ਸਰੀਰ ਦੇ ਉੱਤੇ ਪਾਇਆ। ਮੇਰੀ ਭੈਣ ਕਹਿੰਦੀ ਸੀ ਕਿ ਉਹਨਾਂ ਸ਼ਮਕ ਲੈ ਕਰਕੇ ਤੇ ਸ਼ਮਕ ਦੇ ਨਾਲ ਕੁੱਟਿਆ, ਤੂਤ ਦੀ ਗਿੱਲੀ ਸ਼ਮਕ ਲੈ ਕਰਕੇ, ਪਰ ਤੁਹਾਡੇ ਸਾਹਿਬਜ਼ਾਦੇ ਮੰਨੇ ਨਹੀਂ। ਮਹਾਰਾਜ, ਫਿਰ ਨੀਹਾਂ ਵਿੱਚ ਚਿਣ ਕੇ ਸਾਹ ਘੁੱਟਿਆ ਗਿਆ, ਫਿਰ ਸਾਹ ਰਗ ਚੱਲਦੀ ਸੀ ਤੇ ਹਲਾਲ ਕਰ ਦਿੱਤਾ ਗਿਆ। ਮਹਾਰਾਜ, ਧੌਣਾਂ ਵੱਖ ਕਰ ਦਿੱਤੀਆਂ ਗਈਆਂ ਸਰੀਰ ਦੇ ਨਾਲ। ਮਹਾਰਾਜ ਕਹਿੰਦੇ, ਫਿਰ ਦੁਬਾਰਾ ਸੁਣਾ ਨੂਰੇ ਮਾਹੀ। ਕਹਿੰਦਾ, ਮਹਾਰਾਜ, ਤੁਹਾਡੇ ਪੁੱਤਰਾਂ ਦੇ ਸਰੀਰ ਦੇ ਕੋਲੇ ਕੀੜੀਆਂ ਦੇ ਢੇਰ ਲੱਗੇ ਸਨ, ਇੱਲਾਂ ਆਉਂਦੀਆਂ ਸੀ ਬੋਟੀ ਭਰ ਕੇ ਚੱਲ ਅਸਮਾਨ ਵੱਲ। ਮਹਾਰਾਜ ਕਹਿੰਦੇ, ਬੜੀ ਖੇਡ ਹੋਈ ਹੈ ਦਇਆ ਸਿੰਘ ਜੀ। ਭਾਈ ਦਇਆ ਸਿੰਘ ਕਹਿੰਦਾ, ਮਹਾਰਾਜ, ਕਿਹੜੀ ਖੇਡ ਕਰ ਦਿੱਤੀ ਆਪ ਜੀ ਨੇ? ਕਹਿੰਦੇ, ਦਇਆ ਸਿੰਘ ਜੀ, ਫਤਿਹ ਸਿੰਘ ਦੇ ਸਰੀਰ ਦਾ ਜਿਹੜੀਆਂ ਕੀੜੀਆਂ ਮਾਸ ਧਰਤੀ 'ਚ ਲੈ ਕੇ ਗਈਆਂ ਨੇ, ਇੰਨੀਆਂ ਡੂੰਘੀਆਂ ਜੜ੍ਹਾਂ ਖਾਲਸੇ ਦੀਆਂ ਨੇ।
ਸਤਿ ਸ੍ਰੀ ਅਕਾਲ।
ਇੰਨੀਆਂ ਡੂੰਘੀਆਂ ਜੜ੍ਹਾਂ ਖਾਲਸੇ ਦੀਆਂ ਨੇ। ਬਾਬਾ ਬਿਸ਼ਨ ਸਿੰਘ ਜੀ ਬਾਬੇ ਬਕਾਲੇ ਸਾਹਿਬ ਵਾਲੇ ਮਹਾਂਪੁਰਖ, ਉਹਨਾਂ ਨੂੰ ਬਾਬਾ ਜੀ ਨੇ ਬੜੇ ਬੜੇ ਉੱਚੇ ਨਿਸ਼ਾਨ ਸਾਹਿਬ ਝੁਲਾਉਂਦੇ ਸਨ, 180 ਫੁੱਟ, 200 ਫੁੱਟ, ਐਡੇ ਐਡੇ ਉੱਚੇ ਨਿਸ਼ਾਨ ਸਾਹਿਬ। ਅੱਜ ਵੀ ਬਾਬੇ ਬਕਾਲੇ ਜਾਓਗੇ ਨਾ ਤੇ ਲੋਕ ਆਣ ਕੇ ਕਹਿੰਦੇ, ਐਡੇ ਉੱਚੇ ਨਿਸ਼ਾਨ ਸਾਹਿਬ ਕੀ ਕਰਨੇ ਨੇ? ਮਹਾਂਪੁਰਖਾਂ ਨੂੰ ਜੇ ਕਿਸੇ ਨੇ ਪੁੱਛਣਾ ਨਾ, ਉਹਨਾਂ ਕਿਹਾ ਕਰਨਾ, ਖਾਲਸਾ ਜੀ, ਜਿਹੜੀਆਂ ਇੱਲਾਂ ਮਾਸ ਸਾਡੇ ਸਾਹਿਬਜ਼ਾਦਿਆਂ ਦਾ ਅਸਮਾਨ ਦੇ ਵਿੱਚ ਲੈ ਕੇ ਗਈਆਂ ਨੇ, ਉਹ ਵੀ ਇਹ ਤਾਂ ਕਰਕੇ ਲੈ ਕੇ ਗਈਆਂ ਸਨ, ਕਲਗੀਧਰ ਸਾਹਿਬ ਨੇ ਉੱਥੇ ਵੀ ਕੌਤਕ ਹੀ ਕੀਤਾ ਸੀ। ਜਿਹੜੀਆਂ ਇੱਲਾਂ ਮਾਸ ਅਸਮਾਨ ਦੇ ਵਿੱਚ ਬੋਟੀਆਂ ਭਰ ਕੇ ਲੈ ਕੇ ਜਾਂਦੀਆਂ ਸਨ, ਏਡੇ ਏਡੇ ਉੱਚੇ ਨਿਸ਼ਾਨ ਸਾਹਿਬ ਗੁਰੂ ਖਾਲਸੇ ਪੰਥ ਦੇ ਨੇ।
ਗੁਰੂ ਖਾਲਸਾ ਜੀ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਜਦੋਂ ਐਸੀ ਸਾਰੀ ਵਾਰਦਾਤ ਸੁਣੀ ਤੇ ਮਹਾਰਾਜ ਜੀ ਨੇ ਬੂਟਾ ਪੱਟਿਆ ਕਾਈ ਦਾ, ਤੇ ਬੂਟਾ ਪੱਟ ਕੇ ਕਹਿੰਦੇ, ਲਓ ਜੀ, ਅੱਜ ਤੋਂ ਬਾਅਦ ਮੁਗਲਾਂ ਦੀ ਜੜ ਪੱਟੀ। ਸੱਤ ਸੀਸ ਪੂਰੇ ਦੇ ਕਰਕੇ, ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਸੱਤ ਸੀਸ ਦੇ ਕੇ ਰਾਜ ਖੋਵਾਂਗੇ, ਉਹ ਬਚਨ ਪੂਰਾ ਕੀਤਾ। ਸੱਤ ਸੀਸ ਦਿੱਤੇ ਪਹਿਲਾਂ ਮਹਾਰਾਜ ਨੇ, ਗੁਰੂ ਅਰਜਨ ਸਾਹਿਬ ਨੇ ਪਹਿਲਾ ਸੀਸ ਦਿੱਤਾ, ਗੁਰੂ ਤੇਗ ਬਹਾਦਰ ਸਾਹਿਬ ਨੇ ਦੂਜਾ, ਚਾਰ ਸੀਸ ਸਾਹਿਬਜ਼ਾਦਿਆਂ ਦੇ, ਸੱਤਵਾਂ ਸੀਸ ਮਾਤਾ ਗੁਜਰ ਕੌਰ ਜੀ ਦਾ। ਇਹ ਸੱਤ ਸੀਸ ਦੇ ਕਰਕੇ ਮਹਾਰਾਜ ਨੇ ਆਪਣੇ ਪਰਿਵਾਰ ਦੇ ਇਹਨਾਂ ਮੁਗਲਾਂ ਦੀ ਜੜ ਪੱਟੀ।